ਕੀ ਜਾਂਦਾ ਕੰਮ ਆ ਦੇਖੋ, ਐਨ ਪੂਰਾ ਐਨ ਤਿਲਕਣ ਚ ਆ ਕੰਮ। ਉੱਪਰੋਂ ਜਿਹੜਾ ਕਹਿ ਮੈਂ ਰੁੜਦੀ ਆਈ ਜਾਓ ਜਿਹੇ ਹਨਾ, ਕਿਉਂ ਹੁਣ ਅਸੀਂ ਸੋਚਦੇ ਵੀ ਅਸੀਂ ਰੁੜਦੀ ਜਾਈਏ। ਹਾਂਜੀ, ਪੰਗਾ ਲੈ ਲਿਆ, ਪੰਗਾ ਲੈ ਲਿਆ। ਉਹ ਪਿੱਛੇ ਜੱਗਾ ਆਉਂਦਾ, ਜੱਗਿਆ ਉਤਰਨਾ ਕਿਦਾਂ? ਰੱਬ ਆਸਰੇ। ਉਹ ਹਲੇ ਨਾਲ ਮੇਰੇ ਆ ਘੁੰਮਦੀ ਟੋਲੀ ਯਾਰਾਂ ਦੀ, ਤੇਰੇ ਨਾਲ ਮੈਂ ਕਰਨੀ ਚਾਹੁੰਨਾ ਸੈਰ ਪਹਾੜਾਂ ਦੀ, ਤੇਰੇ ਨਾਲ ਮੈਂ ਕਰਨੀ ਚਾਹੁੰਨਾ ਸੈਰ ਪਹਾੜਾਂ ਦੀ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ। ਘੁੰਮਣ ਆਏ ਆ ਜੀ LAGO DI BRAIES। LAGO DI BRAIES Bolzano ਦੇ ਨੇੜੇ ਪੈਂਦੀ ਹੈ, ਇਟਲੀ ਦੇ ਵਿੱਚ। ਬਲੌਗ ਬਣਾਉਣ ਦਾ ਕੋਈ ਵੀ ਘਰ ਤੋਂ ਸੋਚ ਕੇ ਨਹੀਂ ਸੀ ਚੱਲਿਆ ਕਿ ਹਾਂ ਅੱਜ ਬਲੌਗ ਬਣਾਉਣਾ। ਮੈਂ ਕਿਹਾ ਚਲੋ ਉਦਾਂ ਹੀ ਘੁੰਮ ਫਿਰ ਕੇ ਫੋਟੋਆਂ ਫੋਟੋਆਂ ਖਿੱਚ ਕੇ ਆਉਂਦੇ ਆ ਨਾ। ਪਰ ਇੱਥੇ ਆ ਕੇ ਹੁਣ ਘੁੰਮਦੇ ਨੂੰ ਦੋ ਢਾਈ ਘੰਟੇ ਹੋ ਗਏ ਹਨਾ, ਤੇ ਲਾਗੋ ਦੀ ਜਿਹੜੀ ਬਰਾਈਸ ਹੈ ਉਹ ਸਾਰੀ ਉਹ ਫਰੀਜ਼ ਹੋਈ ਹੋਈ ਆ, ਸਾਰੀ ਉਹ ਜੰਮੀ ਪਈ ਹੈ ਬਰਫ਼ ਨਾਲ ਹਨਾ। ਹਲੇ ਵੀ ਉਹ ਜਦੋਂ ਦਸੰਬਰ ਦੇ ਵਿੱਚ ਆਈ ਸੀ ਉਦੋਂ ਵੀ ਜੰਮੀ ਸੀ ਤੇ ਉਹ ਹੁਣ ਵੀ ਜੰਮੀ ਪਈ ਆ। ਤਾਂ ਆਲੇ ਦੁਆਲੇ ਘੁੰਮਦੇ ਘੁੰਮਦੇ ਫਿਰ ਜਿਹੜੇ ਵਿਊ ਆ ਉਹ ਬਹੁਤ ਵਧੀਆ ਲੱਗੀ ਗਏ ਹਨਾ, ਨਵੀਆਂ ਨਵੀਆਂ ਜਿਹੜੀਆਂ ਜਗ੍ਹਾ ਉਹ ਲੱਭੀ ਗਈਆਂ ਇੱਥੇ, ਨਵੇਂ ਨਵੇਂ ਰਸਤੇ ਲੱਭੀ ਗਏ ਘੁੰਮਦੇ ਫਿਰਦੇ। ਤਾਂ ਫਿਰ ਮੈਂ ਸੋਚਿਆ ਵੀ ਕਿਉਂ ਨਾ ਵਧੀਆ ਵਧੀਆ ਜਿਹੜੇ ਵਿਊ ਆ ਦੋ ਚਾਰ ਛੋਟੇ ਜਿਹੇ ਬਲੌਗ ਵਾਸਤੇ ਉਹ ਵੀਡੀਓ ਦੇ ਵਿੱਚ ਕੈਪਚਰ ਕਰੇ ਜਾਣ ਤੇ ਤੁਹਾਡੇ ਨਾਲ ਸ਼ੇਅਰ ਕਰੇ ਜਾਣ। ਸੋ ਉਮੀਦ ਕਰਦਾ ਪਸੰਦ ਕਰੋਗੇ। ਆ ਜਾਓ, ਹੁਣ ਅਸੀਂ ਲਾਗੋ ਦੀ ਬਰਾਈਸ ਤੋਂ ਉੱਪਰ ਆ ਗਏ ਥੋੜ੍ਹਾ ਜਿਹਾ, ਤੇ ਜਿਹੜਾ ਬਾਕੀ ਦਾ ਥੱਲੇ ਲਾਗੋ ਵਾਲਾ ਵਿਊ ਆ ਉਹ ਮੈਂ ਜਾਂਦੇ ਹੋਏ ਤੁਹਾਨੂੰ ਵਾਪਸ ਦਿਖਾਉਣਾ। ਠੀਕ ਹੈ ਜੀ, ਓਕੇ, ਆ ਜਾਓ ਫਿਰ, let's go. ਅੱਜ ਜਿਹੜਾ ਮੌਸਮ ਬਹੁਤ ਵਧੀਆ ਹੋਇਆ ਹੋਇਆ ਹੈ, ਨਿੰਮੀ ਨਿੰਮੀ ਭੂਰ ਪਈ ਜਾਂਦੀ ਆ। ਆਹ ਉੱਪਰ ਆ ਗਏ ਜਿਹੜੇ ਲਾਗੋ ਦੀ ਬਰਾਈਸ ਦੇ ਵਿੱਚ ਜਦੋਂ ਆਪਾਂ ਕਿਸ਼ਤੀਆਂ ਕੁਸ਼ਤੀਆਂ ਦੇ ਵਿੱਚ ਨੀਚੇ ਘੁੰਮਦੇ, ਜਿਹੜੇ ਉੱਪਰ ਪਹਾੜ ਦਿਖਦੇ ਹੁੰਦੇ ਆ ਨਾ, ਇਹ ਉਹ ਪਹਾੜ ਹੈ। ਇਹ ਉੱਪਰ ਇਹ ਪਤਾ ਨਹੀਂ ਕੀ ਚੱਕਰ ਹੈ ਵੀ ਜਿਵੇਂ ਜਿਵੇਂ ਥੋੜ੍ਹਾ ਜਿਹਾ ਉੱਚਾ ਹੈ ਉੱਥੇ ਬਰਫ਼ ਘੱਟ ਹੈ, ਜਿਉਂ ਜਿਉਂ ਨੀਚੇ ਆਉਂਦੇ ਆ ਉਦੋਂ ਥੋੜ੍ਹੀ ਜਿਹੀ ਬਰਫ਼ ਪਈ ਹੋਈ ਹੈ ਹਨਾ। ਹੈ ਥੋੜ੍ਹੀ ਥੋੜ੍ਹੀ ਹੁਣ ਘੱਟ ਗਈ, ਕਿਉਂਕਿ ਅੱਜ ਇਕੱਤੀ ਮਾਰਚ ਹੈ, ਇੱਕ ਅਪ੍ਰੈਲ ਸ਼ੁਰੂ ਹੋਣ ਵਾਲੀ ਆ ਹੁਣ, ਤੇ ਅਪ੍ਰੈਲ ਦਾ ਮਹੀਨਾ ਆਉਣ ਵਾਲਾ, ਤੇ ਉਹਦੇ ਕਰਕੇ ਫਿਰ ਬਰਫ਼ ਵੀ ਘ ਘਟਦੀ ਜਾਂਦੀ ਹੈ ਹਨਾ। ਤੇ ਉਹ ਮੁੰਡੇ ਇੰਜੋਏ ਕਰਦੇ ਫਿਰਦੇ ਆ। ਜਦੋਂ ਮੈਂ ਰਸਤੇ ਲੱਭਦੇ ਲੱਭਦੇ ਛੋਟੇ ਛੋਟੇ ਘੁੰਮਦੇ ਫਿਰਦੇ ਉੱਪਰ ਆਇਆ ਤਾਂ ਫਿਰ ਨਾ ਮੈਨੂੰ ਬਹੁਤ ਵਧੀਆ ਲੱਗੇ। ਇਹ ਜਿਹੜਾ ਕੁਦਰਤ ਹੈ ਨਾ, ਉਹੀ ਮੈਂ ਹਮੇਸ਼ਾ ਕਹਿੰਦਾ ਹੁੰਦਾ, ਕੁਦਰਤ ਨੂੰ ਪਿਆਰ ਕਰਨ ਵਾਲੇ ਵੀਡੀਓ ਸ਼ੇਅਰ ਕਰਦੇ ਹੋ, ਤੇ ਮੈਨੂੰ ਕੁਦਰਤ ਬਹੁਤ ਵਧੀਆ ਲੱਗੀ। ਸੋ ਸਾਰੇ ਅਸੀਂ ਇੰਜੋਏ ਕਰਦੇ ਫਿਰਦੇ ਹਾਂ ਹਨਾ, ਆਪਣੀਆਂ ਆਪਣੀਆਂ ਫੋਟੋਆਂ ਖਿੱਚੀ ਜਾਂਦੇ ਹਾਂ ਸਾਰੇ। ਜ਼ਰੂਰ ਸਾਰਿਆਂ ਨੂੰ ਆਉਣਾ ਚਾਹੀਦਾ। ਉਹ ਮੁੰਡਾ ਆਪਣੇ ਹੁਣ ਘਰੇ ਇੰਡੀਆ ਵੀਡੀਓ ਕਾਲ ਲਾ ਕੇ ਦਿਖਾ ਰਿਹਾ। ਆਹ ਕਹਿੰਦੇ ਸੁੱਖੀ ਪਾਤੜਾਂ ਵਾਲਾ ਪੂਰਾ ਇੰਜੋਏ ਕਰ ਰਿਹਾ। ਕਹਿੰਦੇ ਮੁੰਡੇ ਦਾ ਤੀਹ ਕਿਲੋ ਭਾਰ ਆ ਬਸ, ਸਿਰਫ ਤੀਹ ਕਿਲੋ, ਬਰਫ਼ ਦੇ ਵਿੱਚ ਤਾਂ ਦਬਦਾ ਹੀ ਨਹੀਂ। ਸੁੱਖੀ ਸੁੱਖੀ ਓਏ, ਆਹ ਹੈ ਸੁੱਖੀ, ਆਹ ਸਮਰ ਹੈ, ਇਹਦਾ ਵੀ ਵੈਸੇ ਤੀਹ ਕਿਲੋ ਹੀ ਹੈ। ਉਹ ਸਾਡੇ ਪਿੱਛੇ ਆਉਂਦਾ ਬੰਦਾ, ਉਹ ਬਾਅਦ 'ਚ ਦਿਖਾਉਂਦੇ ਆ, ਉਹਦਾ ਥੋੜ੍ਹਾ ਜਿਹਾ ਹੈਗਾ ਤੀਹ ਤੋਂ, ਮਤਲਬ ਤੀਹ ਤੋਂ ਨਾਲ ਸੱਠ ਤੋਂ ਡਬਲ ਹੈ। ਪੂਰੀ ਕਿਚ ਕਿਚ ਹੋਈ ਪਈ ਆ ਤੁਰਦੇ ਤੁਰਦੇ ਬਰਫ਼ ਦੇ ਉੱਤੇ। ਤੇ ਆਹ ਪਾਣੀ ਦਾ ਵਿਊ ਜਿਹਾ ਆਇਆ ਬਹੁਤ ਸੋਹਣਾ, ਛੋਟਾ ਜਿਹਾ ਝਰਨਾ ਵਗਦਾ ਝਰਨੇ ਦੀ ਤਰ੍ਹਾਂ। ਦੇਖੋ ਇਹ ਤਾਂ ਛੋਟੇ ਛੋਟੇ ਵਿਊ ਆ ਜਿਹੜੇ ਕੁਦਰਤ ਦੇ ਬਹੁਤ ਸੋਹਣੇ ਲੱਗਦੇ ਆ, ਬਹੁਤ ਸੋਹਣੇ।
ਆਹ ਦਰਖਤਾਂ ਜਿਹੜੇ ਗਿਰੇ ਪਏ ਆ, ਪੁਰਾਣੇ ਹੋ ਹੋ ਕੇ ਵਿਚਾਰੇ ਬਜ਼ੁਰਗ ਹੋ ਕੇ ਦਰਖਤ ਵੀ ਗਿਰ ਗਏ। ਹੁਣ ਤਾਂ ਲਾਗੋ ਤੋਂ ਬਹੁਤ ਉੱਚੀ ਆ ਗਿਆ। ਜਿਹਨੂੰ ਜਿਹਨੂੰ ਵਿਊ ਵਧੀਆ ਲੱਗਿਆ ਤਾਂ ਸਾਰਿਆਂ ਨੇ ਕਮੈਂਟ ਕਰਕੇ ਦੱਸਣਾ ਵੀ। ਬਾਬੇ ਉਹ ਇੱਕ ਗਾਣਾ ਲਿਖਿਆ ਗਾਣਾ ਹਨਾ, ਉਹ ਮੈਂ ਤੁਹਾਨੂੰ ਸੁਣਾਉਣਾ ਬਲੌਗ ਦੇ ਵਿੱਚ, ਚੱਲਦੇ ਚੱਲਦੇ ਬਲੌਗ ਦੇ ਵਿੱਚ ਤੁਹਾਨੂੰ ਗਾਣਾ ਸੁਣਾ ਦਿੰਦਾ ਤੇ ਨਾਲ ਦੇ ਨਾਲੇ ਬਰਫ਼ ਇੰਜੋਏ ਕਰੀ ਚੱਲੋ ਹਨਾ। ਇਹ ਉਹ ਨੀਚੇ ਆ, ਨੀਚੇ ਆ ਲਾਗੋ ਦੀ ਬਰਾਈਸ ਦੇਖੋ ਆ ਉੱਥੇ ਆ। ਤੇ ਹਲਕੀ ਹਲਕੀ ਸਨੋਫਾਲ ਤੇ ਹਲਕਾ ਹਲਕਾ ਮੀਂਹ ਪਈ ਜਾਂਦਾ, ਸਿਰਾ ਲੱਗਿਆ ਪਿਆ ਸਿਰਾ। ਹੂੰ ਘੁੰਮਣ ਦਾ ਸ਼ੌਂਕੀ ਆਂ ਮੈਂ, ਘੁੰਮਦਾ ਹੀ ਰਹਿਣਾ ਆਂ, ਕੁਦਰਤ ਦਿਆਂ ਰੰਗਾਂ ਤਾਣੀ ਝੁੰਮਦਾ ਹੀ ਰਹਿਣਾ ਆਂ, ਕੁਦਰਤ ਦਿਆਂ ਰੰਗਾਂ ਤਾਈਂ ਝੁੰਮਦਾ ਹੀ ਰਹਿਣਾ ਆਂ। ਉਹ ਹਲੇ ਨਾਲ ਮੇਰੇ ਆ ਘੁੰਮਦੀ ਟੋਲੀ ਯਾਰਾਂ ਦੀ, ਤੇਰੇ ਨਾਲ ਮੈਂ ਕਰਨੀ ਚਾਹੁੰਨਾ ਸੈਰ ਪਹਾੜਾਂ ਦੀ, ਤੇਰੇ ਨਾਲ ਮੈਂ ਕਰਨੀ ਚਾਹੁੰਨਾ ਸੈਰ ਪਹਾੜਾਂ ਦੀ। ਹਾਂ ਦਿਲ ਮੇਰੇ ਦੀ ਰੀਝ ਪੂਰੀ ਇੱਕ ਆ ਹੋ ਜੇ, ਫਿਊਚਰ ਦੇ ਵਿੱਚ ਤੇਰੇ ਨਾਲ ਹੀ ਵਿਆਹ ਹੋ ਜੇ। ਦਿਲ ਮੇਰੇ ਦੀ ਰੀਝ ਪੂਰੀ ਇੱਕ ਆ ਹੋ ਜੇ, ਫਿਊਚਰ ਦੇ ਵਿੱਚ ਤੇਰੇ ਨਾਲ ਹੀ ਵਿਆਹ ਹੋ ਜੇ। ਤੇਰੇ ਨਾਲ ਹੀ ਲੰਘੇ ਹੈ, ਤੇਰੇ ਨਾਲ ਹੀ ਲੰਘੇ, ਤੇਰੇ ਨਾਲ ਹੀ ਲੰਘੇ ਘੜੀ ਬਹਾਰਾਂ ਦੀ, ਤੇਰੇ ਨਾਲ ਮੈਂ ਕਰਨੀ ਚਾਹੁੰਨਾ ਸੈਰ ਪਹਾੜਾਂ ਦੀ, ਤੇਰੇ ਨਾਲ ਮੈਂ ਕਰਨੀ ਚਾਹੁੰਨਾ ਸੈਰ ਪਹਾੜਾਂ ਦੀ। ਹਾਂਜੀ ਬਾਬਿਓ, ਕਿੱਦਾਂ ਲੱਗਿਆ ਫਿਰ ਗਾਣਾ? ਉੱਦਾਂ ਹੀ ਤੁਰੇ ਫਿਰੇ ਲਿਖ ਲਿਆ ਇੱਕ, ਮਤਲਬ ਕਹਿ ਲਓ ਵੀ ਫੀਲਿੰਗ ਜੀ ਕ੍ਰੀਏਟ ਕਰ ਲਈ ਹੈ ਨਾ ਆਪਾਂ, ਵੀ ਇੱਦਾਂ ਇੱਦਾਂ ਹੋ ਸਕਦਾ, ਇੱਕ ਮੁੰਡਾ ਕੁੜੀ ਨੂੰ ਇੱਦਾਂ ਕਹਿੰਦਾ, ਤੇ ਗਾਣੇ ਗੁਣੇ ਆਪਾਂ ਲਿਖ ਲੈਂਦੇ ਹਾਂ ਨਾ। ਆਪਣਾ ਪਹਿਲਾਂ ਵੀ ਗਾਣਾ ਆਇਆ ਸੀ, ਜਿਹੜੇ ਬਲੌਗ ਨਵੇਂ ਦੇਖਦੇ ਉਹਨਾਂ ਨੂੰ ਦੱਸ ਦਈਏ, ਦੋ ਹਜ਼ਾਰ ਬਾਈ ਦੇ ਵਿੱਚ ਆਪਾਂ ਗਾਣਾ ਕੱਢਿਆ ਸੀ, ਬਿਨਾਂ ਰੱਖੜੀ ਤੋਂ ਗੁੱਟ ਸੁੰਨਾ ਤਰਸੇ ਭੈਣਾਂ ਦੇ ਪਿਆਰ ਤੋਂ ਬਿਨਾਂ, ਹਨਾ। ਹੁਣ ਮੁੜ ਨਹੀਂ ਬਲਾਇਤ ਵਿੱਚੋਂ ਸਕਦੇ ਪੰਜਾਬ ਨੂੰ ਪਿਆਰ ਬਿਨਾਂ, ਬਿਨਾਂ ਰੱਖੜੀ ਦੇ ਗੁੱਟ ਸੁੰਨਾ ਤਰਸੇ ਜੀ ਭੈਣਾਂ ਦੇ ਪਿਆਰ ਤੋਂ ਬਿਨਾਂ। ਮੇਰਾ ਆਪਣਾ ਚੈਨਲ, ਉਹਦੇ ਤੋਂ ਜਾ ਕੇ ਤੁਸੀਂ ਦੇਖ ਸਕਦੇ ਹੋ, ਜਾਂ ਫਿਰ ਸਰਚ ਕਰ ਲਓ ਰੱਖੜੀ ਬਾਏ ਜਗਤਾਰ ਕੰਗ, ਫਿਰ ਵੀ ਤੁਹਾਨੂੰ ਮਿਲ ਜਾਣਾ। ਤੁਸੀਂ ਗਾਣਾ ਇੰਜੋਏ ਕਰੋ, ਮੈਨੂੰ ਸਾਹ ਚੜ੍ਹ ਗਿਆ ਪਹਾੜ ਤੇ ਚੜ੍ਹਦੇ ਚੜ੍ਹਦੇ। ਹਲੇ ਮੈਂ ਕਹਿਣਾ ਹੁੰਦਾ ਮੈਂ ਹਲੇ ਟਰੈਕਿੰਗ ਕਰਕੇ ਦੇਖਿਆ ਕਰਨੀ ਹੈ, ਉਹਦੇ ਲਈ ਮੇਰੇ ਤੋਂ ਸਟੈਮੀਨਰ ਚਾਹੀਦਾ। ਸਟੈਮੀਨਰ ਲਈ ਛੋਲੇ ਖਾਣੇ ਪੈਣੇ ਆ, ਤੇ ਉਹਨਾਂ ਚਿਰ ਫਿਰ ਹਜੇ ਠੰਡਾ ਠੰਡਾ ਵਿਊ ਚੈੱਕ ਕਰੋ। ਛੋਲੇ ਕਹਿੰਦੇ ਗਰਮ ਹੁੰਦੇ ਆ। ਠੀਕ ਹੈ ਜੀ, ਆ ਲਓ ਐਸੇ ਨੈਟ ਨਹੀਂ ਚੱਲਦਾ, ਨਹੀਂ ਮੈਂ ਹੁਣੇ ਮੀਟਰ ਮੂਟਰ 'ਚ ਵੀ ਸਾਰੇ ਨਾਪ ਕੇ ਦੱਸ ਦੇਣੇ ਸੀ ਵੀ ਕਿੰਨੀ ਉਚਾਈ ਤੇ ਆ ਗਏ, ਕਿੰਨੇ ਫੁੱਟ, ਕਿੰਨੇ ਮੀਟਰ, ਸਾਰਾ ਕੁਝ। ਜੇ ਹੋ ਸਕਿਆ ਤਾਂ ਮੈਂ ਬਾਅਦ ਚ ਆਡੀਓ ਐਡਿਟ ਕਰਕੇ ਉਹਦੇ ਵਿੱਚ ਪਾਉਂਗਾ, ਠੀਕ ਹੈ ਜੀ, ਸਾਰਾ ਪੜ੍ਹ ਕੇ। ਉੱਦਾਂ ਮੈਂ ਦੋ ਹਜ਼ਾਰ ਅਠਾਰਾਂ ਦੇ ਵਿੱਚ ਸ਼ਿਮਲੇ ਗਿਆ ਸੀ ਤੇ ਉੱਥੇ ਵੀ ਸੇਮ ਆਹੀ ਹੈ। ਇਹ ਨਹੀਂ ਵੀ ਆਹ ਮਤਲਬ ਬਾਹਰਲੇ ਮੁਲਕਾਂ ਦੇ ਵਿੱਚ ਆਹ ਸਾਰੀਆਂ ਆਹ ਜਿਹੜੀਆਂ ਬਿਊਟੀਆਂ, ਕੁਦਰਤ ਦੇ ਰੰਗ ਸਾਰੀ, ਤੇ ਆਪਣੇ ਇੰਡੀਆ ਵਾਧੂ ਆ। ਜੰਮੂ ਕਸ਼ਮੀਰ ਜਾਓ, ਲੇਹ ਲਦਾਖ ਜਾਓ, ਬਹੁਤ ਕੁਛ ਆ ਦੇਖਣ ਨੂੰ, ਬਹੁਤ ਕੁਛ। ਸਾਡੇ ਪਿੰਡ ਦਾ ਵੀਰ ਆਇਆ ਸੀ ਇੱਥੇ, ਬਾਬਾ ਵੀਰ, ਉਹਨੇ ਜਦੋਂ ਇੱਥੇ ਆ ਕੇ ਦੇਖਿਆ ਸੀ, ਉਹਨੂੰ ਇੱਧਰ ਘੁਮਾਉਣ ਲਿਆਏ ਤੇ ਵੀਰ ਨੇ ਕੀ ਦੇਖਿਆ, ਕਹਿੰਦਾ ਵੀ ਨਹੀਂ, ਜੰਮੂ ਕਸ਼ਮੀਰ ਵੀ ਕਹਿੰਦਾ ਇਦਾਂ ਹੀ ਸੋਹਣਾ ਹੈ। ਸੋ ਸਾਰੇ ਕਿਤੇ ਹਰ ਕੰਟਰੀ ਦੇ ਵਿੱਚ ਆਪਣਾ ਆਪਣਾ ਇੱਕ ਵਿਊ ਹੁੰਦਾ ਏ। ਇਟਲੀ ਦਾ ਹੈਗਾ ਦੋਲੋਮਿਤੀ, ਦੋਲੋਮਾਈਟਸ, ਦੋਲੋਮਿਤੀ, ਜੋ ਮਰਜ਼ੀ ਕਹਿ ਲਓ, ਹਨਾ। ਤੇ ਮੈਂ ਵੀਡੀਓ ਬਣਾਉਂਦਾ, ਗਾਣੇ ਗੁਣਗੁਣਾਉਂਦਾ, ਕਿਉਂਕਿ ਮੈਂ ਇਹ ਗਾਣਾ ਦਿਮਾਗ ਦੇ ਵਿੱਚ ਉੱਦਾਂ ਹੀ ਹੁਣੇ ਤੁਰੇ ਤੁਰੇ ਜਾਂਦੇ ਨੇ ਲਿਖਿਆ, ਤੇ ਮੈਂ ਗਾਣੇ ਦੇ ਚੱਕਰ 'ਚ ਪਿੱਛੇ ਰਹਿ ਗਿਆ, ਮੇਰੇ ਨਾਲ ਦੇ ਅੱਗੇ ਲੰਘ ਗਏ। ਅੱਛਾ, ਉੱਧਰ ਫਿਰਦੇ ਆ, ਉਹ ਉਹ ਆਪਣੇ ਫੋਨ ਦੀ ਬੈਟਰੀ ਦੇਖਦੇ ਫਿਰਦੇ ਆ, ਕਹਿੰਦੇ ਕੋਚ ਪੰਦਰਾਂ ਪਰਸੈਂਟ ਬੈਟਰੀ ਰਹਿ ਗਈ। ਸੁੰਨ ਮਸੁੰਨੇ ਰਾਹਾਂ ਦੇ ਵਿੱਚ ਉਹ ਵੀ ਲੱਭ ਗਏ ਮੈਨੂੰ, ਆਹ ਫਿਰਦੇ ਆ। ਮੈਂ ਦੂਰੋਂ ਵੀਡੀਓ ਬਣਾਉਣਾ, ਦੇਖੋ ਚੱਜ, ਦੇਖੋ ਇਹਨਾਂ ਦੇ ਚੱਜ, ਦੇਖੋ ਦੇਖੋ ਦੇਖੋ, ਬਰਫਾਂ ਦੇ ਵਿੱਚ ਲਿਟ ਲਿਟ ਕੇ। ਇਹ ਜਿਹੜੇ ਦੋ ਮੁੰਡੇ ਆ ਨਾ ਉਹ ਪਰਾਂ ਵਾਲੇ, ਇਹ ਅੱਜ ਪਹਿਲੀ ਵਾਰੀ ਆਏ ਆ ਇੱਧਰ, ਤੇ ਮੈਂ ਤੇ ਸਮਰ ਤਾਂ ਪਹਿਲਾਂ ਵੀ ਆਉਂਦੇ ਜਾਂਦੇ ਰਹਿੰਦੇ ਆ, ਪਰ ਇਹ ਬਹੁਤ ਖੁਸ਼ ਆ। ਇਹ ਤਾਂ ਮੇਰੇ ਧੰਨਵਾਦ ਕਰਦੇ ਥੱਕੀ ਜਾਂਦੇ। ਹੁਣ ਅੱਗੇ ਵੀਡੀਓ ਦੇ ਵਿੱਚ ਨੇ ਫੇਰ ਕਹਿਣਾ, ਕੰਗ ਤੇਰਾ ਧੰਨਵਾਦ, ਤੂੰ ਲੈ ਆਇਆ। ਤੇ ਹੁਣ ਮੈਂ ਵੀ ਇਹਨਾਂ ਕੋਲ ਨੂੰ ਪਹੁੰਚਦਾ। ਇਹ ਜਿੱਥੇ ਇਸੇ ਰਾਹ ਬਣਾ ਕੇ ਆਪਾਂ ਵੀ ਉੱਥੇ ਤੇ ਪੈਰ ਰੱਖਦੇ ਜਾਣਾ। ਇੱਥੇ ਬਰਫ਼ ਥੋੜ੍ਹੀ ਡੂੰਘੀ ਹੈ ਤੇ ਆਪਾਂ ਵੀ ਐਨ ਪੈਰ ਰੱਖਦੇ ਜਾਵਾਂਗੇ ਉਹਦੇ ਵਿੱਚ, ਪੈੜਾਂ ਦੇ ਵਿੱਚ ਪੈਰ ਧਰਦੇ, ਠੀਕ ਹੈ ਜੀ। ਆਹ ਇੱਕ ਦਰਖਤ ਦੇ ਉੱਤੇ ਨਿਸ਼ਾਨ ਲਾਇਆ ਹੋਇਆ ਵੀ ਹੁਣ ਅੱਗੇ ਜਿਹੜੀ ਬਰਫ਼ ਜ਼ਿਆਦਾ ਆ ਗਈ। ਪ੍ਰਾਗਸ ਬਲਾਈਸ ਦਾ ਵੀ ਇੱਥੇ ਨਾ ਜਿਹੜੇ ਹੁਣ ਬਰਫ਼ ਵਾਲੇ ਬੂਟ ਪਾ ਕੇ ਆਓ। ਸੁਣ ਗਿਆ ਮੁੰਡਿਓ? ਇਹ ਇਦਾਂ ਹੀ ਹੈ ਨਾ, ਆਹ ਬੂਟਾਂ ਦੇ ਵਿੱਚ, ਨਾਰਮਲ ਦੇ ਵਿੱਚ, ਉਹ ਪਤਾ ਨਹੀਂ ਕਿਹੜੇ ਕਿਹੜੇ ਘੁੰਮਿਆ ਉਹਦੇ ਵਿੱਚ। ਹਾਂ, ਹੁਣ ਕਹਿੰਦੇ ਅਸੀਂ ਫੋਟੋ Instagram ਤੇ ਪਾਵਾਂਗੇ, ਤੁਹਾਡੀਆਂ ਆਈਡੀਆਂ ਕਿਸੇ ਨੂੰ ਨਹੀਂ ਪਤਾ ਵੀਰੇ। ਸੋ ਮਿੱਤਰੋ, ਹੁਣ ਅਸੀਂ ਚੱਲੇ ਆ ਨੀਚੇ ਨੂੰ। ਉੱਪਰ ਖੜੇ ਸੀਗੇ, ਫੋਟੋ ਫੋਟੋਆਂ ਖਿੱਚਦੇ ਸੀ ਹਨਾ, ਝੀਲ ਤੋਂ ਬਹੁਤ ਉੱਪਰ ਆ ਗਏ ਆ ਅਸੀਂ। ਤੇ ਜਿੱਦਾਂ ਕਿ ਆਹ ਦੇਖੋ, ਐਨ ਪਹਾੜਾਂ ਦੇ ਬਰਾਬਰ 'ਚ ਆ ਗਏ। ਉਹ ਪਹਾੜ ਨੀਚੋਂ ਬਹੁਤ ਛੋਟੇ ਛੋਟੇ ਦਿਖਦੇ ਹੁੰਦੇ ਆ। ਤੇ ਉੱਪਰ ਇੱਕ ਡਰੋਨ ਸੀਗਾ ਹਨਾ, ਡਰੋਨ ਘੁੰਮਦਾ ਸੀ। ਪਤਾ ਨਹੀਂ ਕੋਈ ਟੂਰਿਸਟ ਜਿਹੜੇ ਵੱਖ-ਵੱਖ ਕੰਟਰੀਆਂ ਤੋਂ ਆਉਂਦੇ ਆ ਔਰ ਇਹ ਵੱਖ-ਵੱਖ ਸ਼ਹਿਰਾਂ ਤੋਂ ਆਉਂਦੇ ਆ, ਉਹ ਕੋਈ ਵੀਡੀਓ ਬਣਾਉਂਦੇ ਹੋਣੇ ਆ ਜਾਂ ਤਾਂ ਜਾਂ ਪਤਾ ਨਹੀਂ ਕੀ ਆ। ਕਈ ਵਾਰ ਸਿਕਿਉਰਿਟੀ ਵਾਲੇ ਵੀ ਹੋ ਸਕਦੇ ਆ ਵੀ ਕਿੱਦਾਂ ਕੀ ਸਿਸਟਮ ਚੱਲਦਾ ਹਨਾ। ਤੇ ਪਹਾੜਾਂ ਦੇ ਵਿੱਚ ਤੇ ਉਹ ਉਹ ਡਰ ਗਏ, ਉਹ ਜਿਹੜੇ ਉਹ ਜਾਂਦੇ ਆ ਭੱਜੇ, ਉਹ ਬਹੁਤ ਦੂਰ ਭੱਜ ਗਏ, ਕਹਿੰਦੇ ਚਲੋ ਚੱਲੀਏ, ਚਲੋ ਚੱਲੀਏ ਕਹਿੰਦੇ। ਹੁਣ ਉਹਨਾਂ ਨੂੰ ਤਿਸਲਣ ਦਾ ਵੀ ਡਰ ਨਹੀਂ ਹੈਗਾ ਹਨਾ। ਪਹਿਲਾਂ ਤਿਲਕ ਜਦੋਂ ਚੜ੍ਹਦੇ ਸੀਗੇ ਉਦੋਂ ਡਰਦੇ ਸੀ ਤਿਲਕ ਨਾ ਜਾਈਏ, ਹੁਣ ਉਹਨਾਂ ਨੂੰ ਕੋਈ ਡਰ ਨਹੀਂ, ਹੁਣ ਭੱਜ ਲਏ ਉਹ।
ਪਰ ਮਜ਼ਾਕ ਕਰਦਾ ਮਿੱਤਰੋ, ਤੇ ਡਰ ਡਰ ਵਾਲਾ ਕੋਈ ਚੱਕਰ ਨਹੀਂ ਹੈਗਾ, ਅਸੀਂ ਪੂਰਾ ਇੰਜੋਏ ਕਰਕੇ ਚੱਲੇ ਆ। ਤੇ ਪੂਰੀ ਮਣ ਮਣ ਬਰਫ਼ ਚੜੀ ਪਈ ਆ। ਕਿਉਂ ਜੱਗਿਆ, ਕਰਿਆ ਇੰਜੋਏ?
ਬਹੁਤ ਜੀ ਬਹੁਤ। ਐ ਚੜ੍ਹਦੀ ਕਲਾ ਵਾਲੇ ਕੰਮ ਜੇ ਵੇਖੋ ਆ ਗਏ।
ਇੱਕ ਇੱਕ ਵਾਰੀ ਧੰਨਵਾਦ ਕਰਦੇ।
ਬਹੁਤ ਬਹੁਤ ਧੰਨਵਾਦ ਜਗਤਾਰ ਵੀਰ ਦਾ, ਇਹਦੀ ਬਦੌਲਤ ਅਸੀਂ ਅੱਜ ਇੱਥੋਂ ਤੱਕ ਆਏ ਬਾਈ। ਐ ਪਹਾੜ ਤੱਕ ਨਹੀਂ ਤਾਂ ਅਜੇ ਪਤਾ ਨਹੀਂ ਸੀ ਕਦੋਂ ਆਉਣਾ ਸੀ ਕਦੋਂ ਨਹੀਂ, ਪਰ ਇਹ ਵੀਰ ਦਾ ਬਹੁਤ ਬਹੁਤ thank you ਆ।
ਇਹ ਕਹਿੰਦਾ ਵੀ ਤੂੰ ਘੁਮਾਤਾ ਸਾਨੂੰ। ਤੇ ਆ ਮਿੱਤਰੋ ਬਰਫ਼ ਦੇਖੋ, ਇੰਜੋਏ ਕਰੋ, ਵਿਊ ਚੈੱਕ ਕਰੋ, ਚੈੱਕ ਕਰ ਪਹਾੜਾਂ ਤੇ ਬਰਫ਼ ਚੈੱਕ ਕਰ। ਕੀ ਜਾਂਦਾ ਕੰਮ ਆ ਦੇਖੋ, ਐਨ ਪੂਰਾ ਐਨ ਤਿਲਕਣ ਦਾ ਕੰਮ। ਉੱਪਰੋਂ ਜਿਹੜਾ ਕਹਿੰਦਾ ਮੈਂ ਰੁੜਦੀ ਆਈ ਜਾਓ ਜਿਹੇ ਹਨਾ, ਕਿਉਂ ਹੁਣ ਅਸੀਂ ਸੋਚਦੇ ਵੀ ਅਸੀਂ ਰੁੜਦੀ ਜਾਈਏ। ਸੋ ਆਹ ਡੱਡੂ ਛੜੱਪੇ ਮਾਰਦੇ ਇੰਜੋਏ ਕਰਦੇ ਕਰਾਉਂਦੇ ਹੁਣ ਅਸੀਂ ਥੱਲੇ ਉਤਰਨ ਲੱਗੇ ਆਂ। ਥੱਲੇ ਉਤਰ ਕੇ ਫੇਰ ਤੁਹਾਨੂੰ ਥੱਲੇ ਦਾ ਵਿਊ ਦਿਖਾਉਂਦੇ ਆ, ਜਿਹੜਾ ਉੱਪਰ ਆ ਕੇ ਵਲੌਗ ਸ਼ੁਰੂ ਕਰਿਆ ਸੀ ਤੇ ਨੀਚੇ ਵਾਲੀਆਂ ਜਿਹੜੀਆਂ ਗੱਲਾਂ ਬਾਤਾਂ ਉਹ ਮੇਰੇ ਮਿੱਤਰੋ ਨੀਚੇ ਹੀ ਰਹਿ ਗਈਆਂ, ਉਹ ਨੀਚੇ ਦਿਖਾਉਂਦੇ ਆ ਜਾ ਕੇ। ਇਹ ਆ ਗਿਆ ਨਾ ਉੱਪਰ ਤਾਂ ਨਜ਼ਾਰੇ ਲਿਆਏ। ਹੁਣ ਇੱਥੇ ਬੋਰਡ 'ਤੇ ਦੇਖ ਕੇ ਨਾ ਅੰਦਾਜ਼ੇ ਲਾਈ ਜਾਂਦੇ ਆਪਣੇ ਆਪਣੇ ਵੀ ਇੱਥੇ ਕੀ ਹੈ, ਇੱਥੇ ਕੀ ਹੈ। ਸੋ ਮਿੱਤਰੋ ਆਹ ਬੋਰਡ 'ਤੇ ਦੇਖ ਕੇ ਤੁਸੀਂ ਜਿੱਧਰੋਂ ਮਰਜ਼ੀ ਜਾ ਸਕਦੇ ਹੋ ਹਨਾ। ਆਹ ਨਾਂ ਲਿਖੇ ਹੋਏ ਆ, ਕਿੰਨਾ ਹੈ ਵੀ ਕਿੰਨਾ ਉੱਪਰ ਤੁਸੀਂ ਇੰਜੋਏ ਕਰ ਸਕਦੇ ਹੋ, ਦੋ ਘੰਟੇ ਚਾਰ ਘੰਟੇ ਵੀ ਕਿੰਨਾ ਰਾਹ ਹੈਗਾ ਉੱਪਰ ਤੁਰ ਕੇ, ਸਾਰਾ ਲਿਖਿਆ ਹੋਇਆ। ਸੋ ਆਹ ਹੈਗੀ ਆ ਆਹ ਆਹ ਹੈਗੀ ਆ ਲਾਗੋ ਦੀ ਬਰਾਈਸ, ਜਿਹੜੀ ਹੁਣ ਨੀਚੇ ਆ ਕੇ ਤੁਹਾਨੂੰ ਦਿਖਾ ਦਵਾਂ, ਪੂਰੀ ਜਮੀ ਹੋਈ ਆ ਤੇ ਸਾਰੇ ਇੱਥੇ ਟੂਰਿਸਟ ਐਨ ਇੰਜੋਏ ਕਰ ਰਹੇ ਆ। ਤੁਹਾਨੂੰ ਮੈਂ ਦਿਖਾਉਣਾ, ਮੇਰੇ ਨਾਲ ਤਾਂ ਉਹ ਲੰਘ ਗਏ ਇੱਧਰ ਜਿਹੜੇ ਆਪਣੇ ਇਟਾਲੀਅਨ ਆ, ਇਹਦਾ ਵਿਊ ਬਹੁਤ ਸੋਹਣਾ। ਆਹ ਚਲੇ ਗਿਆ ਅੱਜ ਇਕੱਲੇ ਇਕੱਲੇ ਨੇ ਛਤਰੀ ਫੜੀ ਹੋਈ ਹੱਥ ਦੇ ਵਿੱਚ ਕਿਉਂਕਿ ਮੀਂਹ ਪੈਂਦਾ। ਪਰ ਆਪਾਂ ਆਪਣੇ ਕਹਿ ਦਿੰਦੇ ਆ ਪੰਜਾਬੀ ਜਿੱਦਾਂ ਹਨਾ ਵੀ ਛੱਡੋ ਮੀਂਹ ਪੈਂਦਾ ਕੀ ਘੁੰਮ ਹੋਣਾ, ਮੀਂਹ ਦੇ ਵਿੱਚ ਵੀ ਇੰਜੋਏ ਆ, ਬੰਦਾ ਇੰਜੋਏ ਕਰਨ ਵਾਲਾ ਚਾਹੀਦਾ। ਲੋਕੇਸ਼ਨ ਆ, ਵਿਊ, ਇੰਜੋਏ ਸਭ ਕੁਝ ਲੱਭ ਜਾਂਦਾ। ਥੋੜ੍ਹਾ ਜਿਹਾ ਜ਼ੂਮ ਕਰਕੇ ਹੁਣ ਤੁਹਾਨੂੰ ਲਾਗੋ ਵੀ ਦਿਖਾ ਦੇਵਾਂ। ਆਹ ਲਾਗੋ ਦੀ ਝੌਂਪੜੀ ਹੈ ਜਿੱਥੋਂ ਟਿਕਟਾਂ ਮਿਲਦੀਆਂ, ਜਿੱਥੇ ਗਰਮੀਆਂ ਦੇ ਵਿੱਚ ਕਿਸ਼ਤੀਆਂ ਚੱਲਦੀਆਂ ਹੁੰਦੀਆਂ। ਹੁਣ ਹੌਲੀ ਹੌਲੀ ਇਹ ਖੁਰਨ ਲੱਗ ਗਈ, ਹੁਣ ਪਾਣੀ ਦਿਖਣ ਲੱਗ ਗਿਆ, ਹਰਾ ਹਰਾ ਪਾਣੀ ਹੈ ਇਹਦਾ। ਤੇ ਉਹ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੇ ਤੁਸੀਂ ਦੇਖ ਸਕਦੇ ਹੋ ਇਹ ਤਾਂ ਬਹੁਤ ਸੋਹਣਾ, ਸਾਰੇ ਉਹ ਇੰਜੋਏ ਕਰਦੇ ਫਿਰਦੇ ਆ ਨੀਚੇ ਹਨਾ। ਆਹ ਲਾਗੋ ਹੈ, ਇੱਥੋਂ ਮੈਂ ਤੁਹਾਨੂੰ ਹੁਣ ਲਾਗੋ ਦਾ ਜਿਹੜਾ ਵਿਊ ਆ ਉਹ ਚੈੱਕ ਕਰਾਉਣਾ। ਇਹ ਲਾਗੋ ਦੀ ਬੈਕ ਸਾਈਡ ਆ ਜਾਂਦੀ ਹੈ ਇਹਦਾ। ਇੱਧਰੋਂ ਹੌਲੀ ਹੌਲੀ ਜਿਹੜਾ ਪਾਣੀ ਆ ਉਹ ਖਰਨ ਲੱਗ ਗਿਆ। ਉਹ ਉੱਪਰੋਂ ਪਹਾੜ ਬਹੁਤ ਵਧੀਆ ਸਾਰੇ, ਉਹ ਸਾਰੀ ਉਹ ਜਮੀ ਪਈ ਹੈ। ਉਹ ਨੇੜੇ ਜਾ ਕੇ ਵੀ ਦਿਖਾਉਣਾ ਤੁਹਾਨੂੰ ਇੱਕ ਵਾਰੀ। ਬਾਬਿਓ ਸ਼ੇਅਰ ਕਰ ਦਿਓ ਨਾ, ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੁਹਾਡਾ ਇੱਕ ਇੱਕ ਕੀਤਾ ਹੋਇਆ ਸਬਸਕ੍ਰਾਈਬ ਬਹੁਤ ਕੀਮਤੀ ਹੈ, ਅੱਗੇ ਜਾ ਕੇ ਕੰਮ ਆਊਗਾ, ਠੀਕ ਹੈ।
ਤੇ ਬਾਕੀ ਇੰਜੋਏ ਹੈ, ਇੰਜੋਏ ਕਰਦੇ ਰਿਹਾ ਕਰੋ, ਆਪਾਂ ਕਰੀਦਾ, ਤੁਹਾਡੇ ਨਾਲ ਸ਼ੇਅਰ ਵੀ ਕਰ ਲੈਂਦੇ ਆ। ਮਿੱਤਰੋ, ਇਟਾਲੀਅਨ ਦੇ ਕੁੱਤੇ ਵੀ ਘੁੰਮਦੇ ਆ, ਸਾਡੇ ਵਾਲੇ ਵਿਚਾਰੇ ਪਿੰਜਰੇ 'ਚ ਕੈਦ, ਉਹੀ ਬਾਹੂ ਬਾਹੂ ਬਾਹੂ। ਅੱਜ ਤਾਂ ਮੈਂ ਘਰੋਂ ਹੀ ਸੋਚਿਆ ਸੀ ਵੀ ਛੱਡ ਯਾਰ, ਵਲੋਗ ਵਲੂਗ ਨਹੀਂ ਬਣਾਉਣਾ, ਵੀ ਫੋਟੋਆਂ ਫੋਟੋਆਂ ਖਿੱਚ ਕੇ ਮੁੜ ਆਵਾਂਗੇ ਹਨਾ, ਮਾੜਾ ਮੋਟਾ ਇੰਜੋਏ ਕਰਕੇ। ਪਰ ਜਿਹੜੀ ਚੀਜ਼ ਸੋਚ ਕੇ ਤੁਰੀ ਉਹ ਹੁੰਦੀ ਨਹੀਂ। ਜਦੋਂ ਘਰੋਂ ਸੋਚ ਕੇ ਤੁਰੀਦਾ ਵੀ ਹਾਂ ਅੱਜ ਬਹੁਤ ਵਧੀਆ ਇਦਾਂ ਕੈਪਚਰਿੰਗ ਕਰਕੇ ਲਿਆਉਣੀ ਹੈ ਹਨਾ, ਉਹ ਹੁੰਦੀ ਨਹੀਂ ਉਦੋਂ। ਅੱਜ ਸੋਚਿਆ ਹੀ ਨਹੀਂ ਸੀ, ਅੱਜ ਬਹੁਤ ਵਧੀਆ ਹੋ ਗਈ। ਜਿਹੜੇ ਜਿਹੜੇ ਜਿੱਥੇ ਵੀ ਰਹਿੰਦੇ ਆ, ਗੂਗਲ ਮੈਪ ਤੇ ਭਰ ਕੇ ਲਾਗੋ ਦੀ ਪ੍ਰਾਈਸ ਚੜ੍ਹਿਆ ਆਓ। ਆਪਾਂ ਤਾਂ ਇਟਲੀ ਦਾ ਪਾਸਕੋਆ ਕਰ ਲਿਆ ਛੁੱਟੀਆਂ 'ਚ ਇੰਜੋਏ। ਮਿੱਤਰੋ, ਫੋਨ ਦੀ ਬੈਟਰੀ ਤਾਂ ਆਉਂਦੇ ਆਉਂਦੇ ਜਮੀ ਦਸ ਕੁ ਪਰਸੈਂਟ ਰਹਿ ਗਈ, ਪਰ ਮਤਲਬ ਕਿ ਵਿਊ ਇੰਨੇ ਇੰਨੇ ਸੋਹਣੇ ਆਈ ਜਾਂਦੇ ਨਾ, ਜਿਵੇਂ ਜਿਵੇਂ ਮੈਂ ਲਾਗੋ ਦੇ ਨੇੜੇ ਆਈ ਜਾਂਦਾ ਤਾਂ ਮੇਰਾ ਹੋਰ ਜੀ ਕਰੀ ਜਾਂਦਾ ਵੀ ਹੋਰ ਵਧੀਆ ਤਰੀਕੇ ਨਾਲ ਕੈਪਚਰ ਕਰ ਲਵਾਂ, ਕੈਪਚਰ ਕਰ ਲਵਾਂ। ਲਓ ਜੀ, ਅੱਜ ਸਾਰੀ ਛਤਰੀਆਂ ਲੈ ਕੇ ਆ ਰਹੇ ਹਾਂ, ਦੇਖ ਸਕਦੇ ਹਾਂ ਅਸੀਂ। ਮੁੰਡਾ ਚਾਰਜ ਲਾਉਣ ਆ ਗਏ ਸੀ ਬਾਬਿਓ, ਫੋਨ ਹੋ ਗਿਆ ਸੀ ਲੋ। ਮੈਂ ਕਿਹਾ ਥੋੜ੍ਹਾ ਜਿਹਾ ਬਲੌਗ ਹੁਣ ਪੂਰਾ ਕਰੇ ਲਈਏ ਨਾ। ਫਿਰ ਗੱਡੀ ਵੀ ਵਿਚਾਰੀ ਐਂ ਲਿਬੜ ਗਈ, ਇਹਨੂੰ ਵੀ ਨਿਖਾਰਦੇ ਆ ਜਾ ਕੇ। ਐਨੇ ਤੁਸੀਂ ਵਿਊ ਚੈੱਕ ਕਰੋ। ਨਿੱਕੀ ਮਸਟੈਂਗ ਦਾ ਲੌਕ ਰਹਿ ਗਿਆ ਸੀ ਲਾਉਣ ਤੋਂ। ਹੁਣ ਜਦੋਂ ਜਾਣ ਦਾ ਟਾਈਮ ਹੋ ਗਿਆ, ਉਦੋਂ ਧੁੱਪ ਨਿਕਲਣ ਲੱਗ ਗਈ। ਤੇ ਉਹ ਉਹ ਵਿਊ ਹੈ ਜਦੋਂ ਆਪਾਂ ਐਂਟਰੀ ਕਰਦੇ ਹਾਂ ਗੱਡੀ ਖੜਾ ਕੇ ਹਨਾ ਲਾਗੋ ਦੀ ਬਰਾਈਸ ਤੇ, ਇਹ ਉਦੋਂ ਦਾ ਵਿਊ ਹੈ ਸਾਰਾ ਹੀ। ਇੱਧਰ ਤੁਸੀਂ ਉਹ ਮਾਰਕੀਟਾਂ ਮੁਰਕੀਟਾਂ ਦੇਖ ਸਕਦੇ ਆ ਨਾ, ਤੇ ਸਾਰੇ ਵਿਊ ਦੇਖ ਸਕਦੇ ਆ। ਤੇ ਆਹ ਜਿਹੜੇ ਉੱਪਰ ਪਹਾੜ, ਉੱਥੇ ਤੱਕ ਘੁੰਮ ਕੇ ਆਏ ਹਾਂ ਅਸੀਂ, ਜਿਹੜੇ ਪਹਿਲਾਂ ਤੁਹਾਨੂੰ ਦਿਖਾਏ ਆ ਬਲੌਗ ਦੇ ਵਿੱਚ ਹਨਾ। ਤੇ ਮੈਂ ਹੁਣ ਦੁਬਾਰਾ ਤੁਹਾਨੂੰ ਦਿਖਾਣਾ ਕਿ ਕਿੱਦਾਂ ਐਂਟਰੀ ਹੁੰਦੀ ਹੈ ਸਾਰੀ। ਬਾਕੀ ਆਹ ਦੁਕਾਨ ਤੋਂ ਤੁਸੀਂ ਜਿਹੜਾ ਨਿੱਕਾ ਮੋਟਾ ਸਮਾਨ ਆ ਕੇ ਲੈ ਸਕਦੇ ਆ, ਪਰ ਥੋੜ੍ਹਾ ਜਿਹਾ ਮਹਿੰਗਾ ਮਿਲਦਾ। ਅੱਜ ਅਸੀਂ ਹੁਣ ਮੀਂਹ ਕਰਕੇ ਛਤਰੀਆਂ ਲਈਆਂ ਸੀ, ਦੋ ਹੈਗੀਆਂ ਸੀ, ਦੋ ਲਈਆਂ ਤੇ ਬਹੁਤ ਮਹਿੰਗੀਆਂ ਪਈਆਂ, ਦਸ ਯੂਰੋ ਦੀ ਇੱਕ ਹੈ। ਉਹਦਾ ਨਾਰਮਲੀ ਆਪਣੇ ਪੰਜਾਬੀ ਭਰਾਵੋ ਚੈਨਾ ਚੂਨਾ ਵਾਲਿਆਂ ਨੂੰ ਚਾਰ ਪੰਜ ਦੀ ਮਿਲ ਜਾਂਦੀ ਹੈ ਮਿੱਤਰੋ, ਠੀਕ ਆ। ਸੋ ਇੱਥੋਂ ਇੱਥੇ ਆਪਣੇ ਇੰਡੀਆ ਦੀ ਹਰਿਆਣੇ ਦੀ ਗੁੱਡੀ ਹੈ ਜਿਹੜੀ, ਉਹ ਕੰਮ ਕਰਦੀ ਹੈ, ਜੋਬ ਕਰਦੀ ਹੈ। ਮੈਂ ਬਾਬੇ ਉਹ ਤਾਂ ਘੁੰਮਾਇਆ ਸਾਰਾ ਹੀ, ਹੁਣ ਫੋਨ ਚਾਰਜ ਲਾ ਕੇ ਦੁਬਾਰਾ ਮੈਂ ਕਿਹਾ ਇੱਕ ਵਾਰੀ ਨਾ ਵਿਊ ਕੈਪਚਰ ਕਰ ਲਿਆ ਮਾਂ, ਹਨਾ, ਕਿਉਂਕਿ ਇਹ ਫਿਰ ਐਡੀ ਦੂਰ ਗੇੜਾ ਬਾਰ-ਬਾਰ ਨਹੀਂ ਲੱਗਦਾ ਹੈਗਾ। ਉੱਦਾਂ ਦਾ ਮੈਂ ਭਾਵੇਂ ਇਹ ਮੇਰੇ ਪਿੰਡ ਤੋਂ ਜਿਵੇਂ ਰੋਪੜ ਮੋਰਿੰਡਾ, ਰੋਪੜ ਮੋਰਿੰਡਾ ਉਹ ਬਣਾਇਆ ਪਿਆ ਇਹ। ਆਹ ਸੀਨ ਆ ਮਿੱਤਰੋ, ਦੇਖੋ ਇੱਥੇ ਜੂਨ, ਜੁਲਾਈ, ਅਗਸਤ, ਸਤੰਬਰ ਦੇ ਵਿੱਚ ਪੂਰਾ ਐਨ ਪਾਣੀ ਭਰਿਆ ਹੁੰਦਾ। ਇੱਥੋਂ ਕਿਸ਼ਤੀਆਂ ਮਿਲਦੀਆਂ, ਇੰਨਾ ਇੰਨਾ ਉੱਚਾ ਪਾਣੀ ਹੁੰਦਾ। ਹਜੇ ਜਿਹੜੀ ਆਹ ਜਮੀ ਹੋਈ ਹੈ, ਇਹਦੇ ਨੀਚੇ ਵੀ ਪਾਣੀ ਹੈ ਅਤੇ ਇੰਨਾ ਹੀ ਉੱਚਾ ਹੁੰਦਾ ਇਹਦੇ ਬਰਾਬਰ। ਠੀਕ ਹੈ ਜੀ, ਹਾਂਜੀ। ਪਰ ਇੱਥੋਂ ਦੀ ਜਿਹੜੀ ਖਾਸੀਅਤ ਆ ਵੀ ਲੋਕ ਐਨ ਉੱਪਰ ਤੁਰ ਰਹੇ ਆ ਉਹਦੇ, ਦੇਖੋ। ਅਤੇ ਹੁਣ ਤਾਂ ਥੋੜ੍ਹੀ ਥੋੜ੍ਹੀ ਜਿੱਦਾਂ ਮਤਲਬ ਹੋ ਗਈ, ਹੁਣ ਪਾਣੀ ਦਿਖਣ ਲੱਗ ਗਿਆ, ਹੈ ਨਾ। ਪਰ ਦਸੰਬਰ, ਜਨਵਰੀ, ਫਰਵਰੀ ਦੇ ਵਿੱਚ ਇਹ ਪੂਰੀ ਉਹ ਫਰੀਜ਼ ਹੁੰਦੀ ਹੈ, ਪੂਰੀ ਜਮੀ ਪਈ ਹੁੰਦੀ ਹੈ ਅਤੇ ਲੋਕ ਐਨ ਉਹਦੇ ਇਹ ਜਿੱਥੇ ਪਾਣੀ ਦਿਖਦਾ ਨਾ ਤੁਹਾਨੂੰ, ਉੱਥੇ ਵੀ ਐਨ ਗੱਭੇ ਵੀ ਜਾਂਦੇ ਆ। ਆਪਾਂ ਵੀ ਗਏ ਸੀ ਦਸੰਬਰ ਦੇ ਵਿੱਚ ਅਤੇ ਬਾਪੂ ਜੀ ਤੋਂ ਗਾਲਾਂ ਖਾਧੀਆਂ ਸੀ, ਮੁੜ ਕੇ ਵਾਰਨਿੰਗ ਮਿਲੀ ਹੋਈ ਆ ਵੀ ਵਿੱਚ ਨਹੀਂ ਜਾਣਾ ਹੈਗਾ। ਡੈਡੀ ਜੀ ਮੈਂ ਗਿਆ ਨਹੀਂ ਅੱਜ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਅਤੇ ਬਾਬੇ ਮਿੱਤਰੋ, ਇੱਧਰ ਮਾਹੌਲ ਕਹਿੰਦੇ ਪੂਰਾ ਰੋਮਾਂਟਿਕ ਹੋਇਆ ਪਿਆ। ਅਤੇ ਆਹ ਵਿਊ ਹੈ ਜੀ ਇਹਦਾ ਸਾਰੇ। ਤੁਸੀਂ ਕਿਸੇ ਵੀ ਮਹੀਨੇ ਉਰੇ ਆ ਸਕਦੇ ਆ, ਜਿਵੇਂ ਕਿ ਸਵਿਸ ਸਵਿਟਜ਼ਰਲੈਂਡ ਦਾ ਜਿਹੜਾ ਸਾਰਾ ਹੀ ਵਿਊ ਹੈ, ਜਨਵਰੀ, ਫਰਵਰੀ, ਮਾਰਚ, ਹਰ ਮਹੀਨੇ ਦਾ ਅਲੱਗ-ਅਲੱਗ ਵਿਊ ਹੈ ਨਾ, ਇਹਦਾ ਵੀ ਇੱਦਾਂ ਹੀ ਹੈ। ਇਹਦਾ ਵੀ ਇੱਦਾਂ ਹੀ ਅਲੱਗ-ਅਲੱਗ ਵਿਊ ਹੈ ਹਰ ਮਹੀਨੇ, ਹੈ ਨਾ। ਦਸੰਬਰ, ਜਨਵਰੀ, ਫਰਵਰੀ, ਮਾਰਚ ਇਹਦਾ ਅਲੱਗ ਨਜ਼ਾਰਾ ਏ। ਹੁਣ ਤੋਂ ਬਾਅਦ ਅਪ੍ਰੈਲ ਤੋਂ ਸ਼ੁਰੂ ਹੋ ਗਿਆ ਬਸ, ਮਈ ਜੂਨ ਦੇ ਵਿੱਚ ਇਹਦੇ ਅਲੱਗ ਨਜ਼ਾਰੇ ਆ ਅਤੇ ਅਗਸਤ ਦੇ ਵਿੱਚ ਤਾਂ ਫਿਰ ਇਹ ਪੂਰੀ ਹਰੀ ਭਰੀ ਹੋ ਜਾਂਦੀ ਹੈ ਅਤੇ ਪਾਣੀ ਇਹਦਾ ਕਹਿ ਲਓ ਹਰਾ ਨੀਲਾ, ਤੁਸੀਂ ਜੋ ਵੀ ਕਹਿਣਾ ਕਹਿ ਲਓ, ਹੈ ਨਾ, ਪੂਰਾ ਐਨ ਸਾਫ਼ ਪਾਣੀ ਉਹ ਹੋ ਜਾਂਦਾ। ਅਤੇ ਆਜੋ ਮਿੱਤਰੋ, ਹੁਣ ਆਪਾਂ ਕਰ ਲਈਏ ਵਾਪਸੀ। ਬਲੌਗ ਵੀਡੀਓ ਕਿੱਦਾਂ ਲੱਗਿਆ ਜ਼ਰੂਰ ਦੱਸਿਓ। ਅਤੇ ਜਿਹੜਾ ਕੋਈ ਮੇਰਾ ਵੀਰ ਭੈਣ ਇਹ ਦੇਖਦਾ, ਕੋਈ ਜਾਣਕਾਰ ਹੈਗਾ ਵੀ ਹਾਂ ਇੱਧਰ ਦੋਲੋਮੀਤੀ ਏਰੀਏ ਦੇ ਵਿੱਚ ਹੋਰ ਕਿਹੜੀ ਜਗ੍ਹਾ ਹੈ ਘੁੰਮਣ ਵਾਸਤੇ, ਪੰਜ ਸੱਤ ਤਾਂ ਮੈਨੂੰ ਪਤਾ ਹੈ, ਮੈਂ ਚਾਹੁੰਦਾ ਵੀ ਕੋਈ ਇੱਦਾਂ ਦੀ ਜਗ੍ਹਾ ਪਤਾ ਲੱਗ ਜਾਵੇ ਜਿਹੜੀ ਬਹੁਤ ਵਧੀਆ ਹੋਵੇ, ਹੈ ਨਾ, ਅਤੇ ਫਿਰ ਮੈਂ ਉੱਥੇ ਜਾਵਾਂ, ਉਹ ਵੀ ਕੈਪਚਰ ਕਰਾਂ। ਬਾਬੇ ਹੋਰ ਮੈਂ ਦੋ ਤਿੰਨ ਵਾਰ ਆਇਆ, ਕਦੇ ਵੀ ਕੁਛ ਲੈ ਕੇ ਨਹੀਂ ਗਿਆ, ਪਰ ਅੱਜ ਜਦੋਂ ਮੈਂ ਇੱਥੇ ਸਵੇਰੇ ਅਸੀਂ ਛਤਰੀ ਲੈਣ ਵੜੇ ਸੀ ਨਾ, ਮੈਨੂੰ ਆਹ ਚੀਜ਼ ਬਹੁਤ ਪਸੰਦ ਆਈ। ਅਤੇ ਇਹ ਆਪਾਂ ਹੁਣ ਘਰ ਦੇ ਵਿੱਚ ਸ਼ੋਅ ਦੇ ਵਿੱਚ ਮਤਲਬ ਸਜਾ ਕੇ ਰੱਖਾਂਗੇ, ਬਹੁਤ ਵਧੀਆ। ਬਾਕੀ ਉਹਦੇ ਸਾਰਾ ਹੀ ਸਮਾਨ ਬਹੁਤ ਵਧੀਆ ਏ, ਇੱਕ ਯਾਦਗਾਰੀ ਕੋਈ ਵੀ ਚੀਜ਼ ਜਿਹੜੀ ਲੈ ਕੇ ਜਾਣੀ ਚਾਹੀਦੀ ਹੈ ਨਾ। ਇੱਕ ਬਾਬੇ ਉਹ ਕੱਪ ਜਿਹਦੇ ਤੋਂ ਉੱਪਰ ਲਿਖਿਆ ਲਾਗੋ ਦੀ ਬਰਾਈਸ, ਇਹ ਵੀ ਆਪਾਂ ਲੈ ਲਿਆ, ਸੋਹਣਾ। ਲਓ ਵੀ ਬਾਬੇ, ਹੁਣ ਅਸੀਂ ਚੱਲੇ ਵਾਪਸ, ਠੀਕ ਹੈ। ਤੇ ਆ ਆ ਮੁੰਡਿਆਂ ਨੂੰ ਪੁੱਛ ਲਈਏ ਕਿੱਦਾਂ ਲੱਗਿਆ ਘੁੰਮ ਕੇ। ਹਾਂ ਵੀ ਮਿੱਤਰੋ,
ਬਹੁਤ ਵਧੀਆ ਭਾਜੀ, ਬਹੁਤ ਸੋਹਣਾ, ਬਹੁਤ ਹੀ ਸੋਹਣਾ, ਬਹੁਤ ਨਜ਼ਾਰਾ ਆਇਆ
ਓਕੇ ਆ ਕੰਮ? ਐਦਾਂ ਦੇ ਐਦਾਂ ਦੇ ਹੋਰ ਵੀ ਫਿਰ ਘੁੰਮਣਾ ਚਾਹੁੰਦੇ ਹੋ ਹੁਣ?
ਜੀ। ਜ਼ਰੂਰ।
ਬਾਬੇ ਮੈਂ ਇਹਨਾਂ ਦੇ ਵੀ ਕੀੜਾ ਠਾਲ ਦੇਣਾ ਘੁੰਮਣ ਵਾਲਾ। ਇਹ ਘੁੰਮਦੇ ਰਿਹਾ ਕਰੋ, ਤੂੰ ਸਾਰੇ ਘੁੰਮਦੇ ਰਿਹਾ ਕਰੋ। ਜ਼ਿੰਦਗੀ ਹੈ ਜਿਹੜੀ ਇੰਜੋਏ ਕਰਨ ਦਾ ਨਾਮ ਜ਼ਿੰਦਗੀ ਹੈ, ਠੀਕ ਹੈ, ਇੰਜੋਏ ਕਰਦੇ ਰਹਿਣਾ ਚਾਹੀਦਾ। ਸੋ ਐਵੇਂ ਨਹੀਂ ਜੇਬਾਂ ਨੂੰ ਬਹੁਤੇ ਲੋਕ ਨਹੀਂ ਲਾਈਦੇ, ਮਾੜੀ ਮੋਟੀ ਹਲਕੀ ਕਰ ਲਈਦੀ ਹੈ, ਕਿਉਂ ਮਿੱਤਰੋ?
ਜੀ ਜੀ ਜੀ।
ਠੀਕ ਹੈ, ਤੇ ਬਾਕੀ ਮਿਲਦੇ ਆ ਜੀ ਅਗਲੇ ਬਲੌਗ ਦੇ ਵਿੱਚ। ਅੱਜ ਮੈਂ ਇੱਥੇ ਆ ਕੇ ਆਹੀ ਆਪਣੀ ਡੈਸਟੀਨੇਸ਼ਨ ਤੇ ਹੀ ਬਲੌਗ ਸ਼ੁਰੂ ਕੀਤਾ ਤੇ ਮੈਂ ਇੱਥੇ ਹੀ ਖਤਮ ਕਰਨ ਲੱਗਿਆ। ਸੋ ਬਾਕੀ ਦਾ ਸਫ਼ਰ ਅਸੀਂ ਹੁਣ ਗੱਲਾਂ ਬਾਤਾਂ ਦੇ ਨਾਲ ਇੰਜੋਏ ਕਰਾਂਗੇ। ਮਿਲਦੇ ਆ ਜੀ ਅਗਲੇ ਬਲੌਗ ਦੇ ਵਿੱਚ। ਸੋ ਵੀਡੀਓ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਬਾਕੀ ਕਮੈਂਟ ਕਰਕੇ ਜ਼ਰੂਰ ਦੱਸਿਓ ਕਿੱਦਾਂ ਲੱਗੀ ਵੀਡੀਓ, ਕਿੱਦਾਂ ਲੱਗੀ ਡੈਸਟੀਨੇਸ਼ਨ, ਕਿੱਦਾਂ ਲੱਗਿਆ ਵਿਊ ਲਾਗੋ ਦੀ ਬਰਾਈਸ ਦਾ। ਤੇ ਅਗਲੀ ਵਾਰੀ ਹੋਰ ਕੁਝ ਵਧੀਆ ਸੁਜੈਸਟ ਜੇ ਕੋਈ ਕਰ ਸਕਦਾ ਤਾਂ ਮੇਰਾ ਵੀਰ ਭੈਣ ਜ਼ਰੂਰ ਕਰਿਓ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਕਟਾਈਏ ਆਪਣੀ ਪਾਰਕਿੰਗ ਦੇ ਪੈਸੇ ਤੇ ਚੱਲੀਏ ਆਪਣੇ ਘਰਾਂ ਨੂੰ, ਆਪਣੇ ਪਿੰਡਾਂ ਨੂੰ। ਕੱਲ੍ਹ ਨੂੰ ਪਾਸਕੂ ਦੀ ਪਾਸਕੂ ਦੀ ਛੁੱਟੀ ਕਰਦੇ ਹੋਏ ਇੰਜੋਏ, ਤੇ ਪਰਸੋਂ ਨੂੰ ਫਿਰ ਲਾਈਏ ਦਿਹਾੜੀਆਂ। ਓਕੇ ਜੀ, ਸਤਿ ਸ਼੍ਰੀ ਅਕਾਲ। ਲਓ ਜੀ, ਜਾਂਦੇ ਜਾਂਦੇ ਵੀ ਤੁਹਾਨੂੰ ਥੋੜ੍ਹਾ ਜਿਹਾ ਵਿਊ ਦਿਖਾ ਦਈਏ ਉੱਦਾਂ ਹਨਾ, ਆਹ ਘਰਾਂ ਘਰਾਂ ਦਾ ਕਹਿ ਲਓ ਵੀ ਛੋਟਾ ਸਵਿਸ ਵੀ ਕਹਿ ਸਕਦੇ ਹਾਂ ਆਪਾਂ, ਤੇ ਵਿਊ ਬਹੁਤ ਸੋਹਣਾ ਹੈ। ਲਓ ਜੀ, ਕਰੋ ਚੈੱਕ ਫਿਰ ਲੱਕੜ ਦੇ ਘਰ। ਉਹ ਅੱਗੇ ਫੇਰ ਕੁਦਰਤ ਦੇ ਰੰਗ, ਬੱਦਲ ਜਮਾਂ ਹੀ ਐਨ ਵਿੱਚ ਘੁੰਮਦੇ ਫਿਰਦੇ ਆ, ਪਹਾੜਾਂ ਦੀ ਸੈਰ ਕਰਦੇ ਫਿਰਦੇ ਆ ਬੱਦਲ ਵੀ। ਬਾਕੀ ਇੱਧਰ ਚੈੱਕ ਕਰ ਲਓ, ਆ ਲਓ। ਇਹ ਹੁਣ ਅੱਗੇ ਜਾ ਕੇ ਜਿਸ ਤਰ੍ਹਾਂ ਹੁਣ ਅਪ੍ਰੈਲ ਮਈ ਦੇ ਵਿੱਚ। ਹਾਂਜੀ ਬਾਬਿਓ, ਤੇ ਫਿਰ ਆਪਾਂ ਇੱਥੇ ਮੁੜਦੇ ਮੁੜਦੇ ਪਹਿਲਾਂ ਸਵੇਰੇ ਵੀ ਇੱਥੇ ਖਾਏ ਗਏ ਸੀਗੇ ਤੇ ਹੁਣ ਮੁੜਦੇ ਮੁੜਦੇ ਵੀ, ਤੇ ਮੈਂ ਬਾਈ ਨਾਲ ਤੁਹਾਡੀ ਇੰਟਰੋਡਕਸ਼ਨ ਕਰਾ ਦਿੰਦਾ। ਜਦੋਂ ਵੀ ਆਪਾਂ ਕਦੇ ਵੀ ਕੋਰਤੀਨੇ ਪੈਸਾ ਜਾਂ ਲਾਗੋ ਦੀ ਪ੍ਰਾਈਸ ਜਾਂ ਕਿਤੇ ਵੀ ਆਪਣੇ ਦੋਲੋਮੀਤੀ ਦੇ ਵਿੱਚ ਘੁੰਮਣ ਆਉਣਾ ਹਨਾ, ਤਾਂ ਤੁਸੀਂ ਬਾਈ ਕੋਲ ਖਾ ਕੇ ਜਾਣਾ, ਠੀਕ ਹੈ। ਮੈਂ ਹੁਣ ਤੁਹਾਨੂੰ ਬਾਈ ਨਾਲ ਮਿਲਾਉਂਦਾ, ਬਾਈ ਆਪੇ ਦੱਸਣਗੇ ਵੀ ਕੀ ਇਹਨਾਂ ਦੇ ਇੱਥੇ ਕਬਾਬ ਦਾ ਨਾਮ ਹੈ ਤੇ ਕਿੱਥੇ ਹੈਗਾ ਇਹ, ਠੀਕ ਹੈ ਜੀ। ਹਾਂਜੀ,
ਸਾਡੇ ਭਾਈ ਹੋਰੀ ਚਾਰ ਜੀ ਇੱਥੇ ਆਏ ਨੇ ਘੁੰਮਣ ਫਿਰਨ ਵਾਸਤੇ ਤੇ ਇੱਥੇ ਰੁਕੇ ਨੇ, ਸਾਡੇ ਕੋਲ ਖਾਣਾ ਖਾਧਾ ਤੇ ਸਾਨੂੰ ਆਪਣੀ ਖਿਦਮਤ ਦਾ ਇਹਨਾਂ ਨੇ ਮੌਕਾ ਦਿੱਤਾ। ਔਰ ਜਨਾਬ ਤੁਸੀਂ ਇਹਨਾਂ ਦੇ ਕਮੈਂਟ, ਇਹਨਾਂ ਦੀ ਖੁਸ਼ੀ ਔਰ ਇਹਨਾਂ ਦੇ ਚਿਹਰੇ ਵੇਖ ਸਕਦੇ ਹੋ ਕਿ ਕਿੰਨੇ ਖੁਸ਼ ਨੇ।
ਹਾਂਜੀ ਹਾਂਜੀ ਹਾਂਜੀ।
ਔਰ ਇਨਸ਼ਾ ਅੱਲਾਹ ਤਾਲਾ ਪੂਰੇ ਤੁਹਾਡੀ ਉਮੀਦਾਂ ਤੇ ਅਸੀਂ ਪੂਰੇ ਉਤਰਾਂਗੇ ਔਰ ਇਨਸ਼ਾ ਅੱਲਾਹ ਪੂਰੀ ਚੱਸ ਦਵਾਵਾਂਗੇ ਇਨਸ਼ਾ ਅੱਲਾਹ।
ਨਾ ਨਾ ਠੀਕ, ਹਾਂਜੀ ਹਾਂਜੀ। ਤੇ ਵੀਰ ਜੀ ਕਿੱਥੇ ਆ ਜੀ ਤੁਹਾਡਾ ਆਪਣਾ ਇਹ ਸ਼ਹਿਰ ਦਾ ਨਾਮ ਦੱਸ ਦਿਓ ਜੀ, ਦੋਲੋਮੀਤੀ ਦੇ ਵਿੱਚ।
ਇਸ ਸ਼ਹਿਰ ਦਾ ਨਾਂ ਹੈ, ਪਿੰਡ ਦਾ ਨਾਂ ਹੈ ਤਾਈ ਦੀ ਕਦੋਰੇ।
ਓਕੇ ਜੀ,
ਜਿਹੜੇ ਵੀ ਕੁਰਤੀਨਾ ਜਾਣ ਵਾਲੇ ਟੂਰਿਸਟ ਹੁੰਦੇ ਨੇ, ਇਹ ਸਾਰਾ ਟੂਰਿਸਟ ਏਰੀਆ, ਉਹ ਸਾਰੇ ਇੱਥੇ ਰੁਕ ਕੇ ਖਾਣਾ ਖਾ ਕੇ ਜਾਂਦੇ।
ਹਾਂਜੀ, ਠੀਕ ਹੈ ਜੀ। ਇਹ ਕਿਹੜੇ ਕਿਹੜੇ ਪ੍ਰੋਵਿੰਚਾਂ ਦੇ ਵਿੱਚ ਪੈਂਦਾ ਜੀ ਇਹ?
ਇਹ ਪ੍ਰੋਵਿੰਚਾ ਬੈਲੂਨੋ।
ਠੀਕ ਹੈ ਜੀ, ਠੀਕ ਹੈ। ਓਕੇ ਵੀਰ ਜੀ, thank you ਜੀ ਬਹੁਤ।
ਨਾ ਏਸ਼ੀਆ
ਓਕੇ।
ਤੇ ਤੇ ਨਾਮ ਇਹਦਾ ਏਸ਼ੀਆ ਕਬਾਬ ਆ ਨਾ ਜੀ?
ਏਸ਼ੀਆ ਕਬਾਬ।
ਏਸ਼ੀਆ ਕਬਾਬ, ਠੀਕ ਹੈ ਵੀਰ ਜੀ, ਓਕੇ ਜੀ, thank you ਜੀ, ਓਕੇ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਜੀ।
ਹਾਂਜੀ ਮਿੱਤਰੋ, ਤੇ ਆਪਾਂ ਨੂੰ ਹੋ ਗਿਆ ਹਨੇਰਾ। ਹਾਲੇ ਆਪਾਂ ਕੋਰਤੀਨਾ ਦੀ ਅੰਪੈਸੋ ਦੇ ਵਿੱਚ ਹੀ ਫਿਰਦੇ ਆ ਉੱਥੇ ਹੀ ਹਨਾ, ਤੇ ਹੁਣ ਇੱਥੋਂ ਘੰਟਾ ਡੇਢ ਘੰਟਾ ਸਾਨੂੰ ਜਾਣ ਨੂੰ ਲੱਗ ਜਾਣਾ। ਵੈਸੇ ਮੈਂ ਬਲੌਗ ਹੈ ਜਿਹੜਾ ਇਹ ਪਹਿਲਾਂ ਖਤਮ ਕਰਤਾ ਸੀ, ਪਰ ਰਸਤੇ 'ਚ ਆਉਂਦੇ ਆਉਂਦੇ ਵਿਊ ਇੰਨੇ ਸੋਹਣੇ ਸੀਗੇ ਕਿ ਮੈਂ ਉਹ ਵੀ ਫਿਰ ਕੈਪਚਰ ਕੀਤੇ ਆ। ਤੇ ਬਾਕੀ ਮਿਲਦੇ ਆ ਹੁਣ ਅਗਲੇ ਬਲੌਗ ਦੇ ਵਿੱਚ। ਓਕੇ ਜੀ, ਕਮੈਂਟ ਸ਼ੇਅਰ ਜ਼ਰੂਰ ਦੱਸਿਓ, ਠੀਕ ਹੈ, ਕਰਕੇ ਵੀ ਕਿੱਦਾਂ ਲੱਗੀ ਵੀਡੀਓ। ਓਕੇ ਜੀ, ਸਤਿ ਸ਼੍ਰੀ ਅਕਾਲ।